ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਦੀ ਫਸਲ ਦਾ ਦਾਣਾ ਦਾਣਾ ਖਰੀਦਣ ਦੀ ਵਚਨਬੱਧਤਾ ਨੂੰ ਦਰਸਾਉਂਦਿਆਂ ਖੁਰਾਕ ਤੇ ਸਿਵਲ ਸਪਲਾਈ ਮੰਤਰੀ lal chand kataruchak ਨੇ ਕਪੂਰਥਲਾ ਦਾਣਾ ਮੰਡੀ ਦਾ ਦੌਰਾ ਕੀਤਾ। ਐਸੇ ਦੌਰਾਨ ਕਿਹਾ ਕਿ ਰਾਜ ਦੇ ਅੰਦਰ ਝੋਨੇ ਦੀ ਖਰੀਦ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜਾਰੀ ਹੈ ਅਤੇ ਹੁਣ ਤੱਕ 45 ਲੱਖ ਮੀਟ੍ਰਿਕ ਟਨ ਤੋਂ ਵੱਧ ਝੋਨੇ ਦੀ ਆਮਦ ਹੋ ਚੁੱਕੀ ਹੈ। ਸੋ ਇਸੇ ਦੌਰਾਨ ਉਹਨਾਂ ਹੋਰ ਕੀ ਕੁਝ ਕਿਹਾ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਪੰਜਾਬ ਦੇ ਅੰਦਰ ਦੋਨੋਂ ਜਿਹੜੇ ਸੀਜ਼ਨ ਨੇ, ਕਣਕ ਔਰ ਝੋਨੇ ਦਾ, ਇਹ ਪੰਜਾਬ ਦੀ ਆਰਥਿਕਤਾ ਦੇ ਵਿੱਚ ਬਹੁਤ ਵੱਡੀ ਭੂਮਿਕਾ ਅਦਾ ਕਰਦੇ ਆ। ਇਹਦੇ ਨਾਲ ਕਰੋੜਾਂ ਲੋਕ ਜੁੜੇ ਆ, ਕਰੋੜਾਂ ਕਰੋੜਾਂ ਪੰਜਾਬੀ ਜੁੜੇ ਆ। ਨਾ ਕੇਵਲ ਕਿਸਾਨ, ਕਿਸਾਨ ਤਾਂ ਜੁੜਿਆ ਹੀ ਹੈ, ਪਰ ਇਹਦੇ ਨਾਲ ਦੀ ਨਾਲ ਆੜ੍ਹਤੀ ਵੀ, ਮਿਲਰਸ ਵੀ ਔਰ ਮਜ਼ਦੂਰ ਵੀ ਮਤਲਬ ਇਹ ਸੀਜ਼ਨ ਦੇ ਉੱਤੇ ਵੱਡੀਆਂ ਆਸਾਂ ਤੇ ਉਮੀਦਾਂ ਰੱਖਦੇ ਆ। ਸੋ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜੇ ਪ੍ਰਬੰਧ ਇਸ ਸੀਜ਼ਨ ਨੂੰ ਲੈ ਕੇ ਕੀਤੇ ਗਏ ਆ, ਉਹਦਾ ਜਾਇਜ਼ਾ ਲੈਣ ਦੇ ਲਈ ਮੈਂ ਅੱਜ ਪਹਿਲੋਂ ਤਰਨਤਾਰਨ ਮੰਡੀ 'ਚ ਗਏ ਆ, ਫਿਰ ਉਸ ਤੋਂ ਬਾਅਦ ਸ੍ਰੀ ਆਪਣਾ ਗੋਇੰਦਵਾਲ ਸਾਹਿਬ ਜਾ ਕੇ ਆਇਆ ਔਰ ਹੁਣ ਮੈਂ ਕਪੂਰਥਲਾ ਦੀ ਮਤਲਬ ਮੇਜਰ ਮੰਡੀ ਦੇ ਵਿੱਚ ਆਇਆ, ਮੇਨ ਮੰਡੀ ਦੇ ਵਿੱਚ। ਸੋ ਲਗਾਤਾਰ ਡੇ ਬਾਈ ਡੇ ਜਿਹੜਾ ਝੋਨੇ ਦੀ ਖਰੀਦ ਦਾ ਸੀਜ਼ਨ ਹੈਗਾ, ਉਹ ਪੀਕ ਤੇ ਜਾ ਰਿਹਾ। ਸੋ 1 ਅਕਤੂਬਰ ਤੋਂ ਝੋਨੇ ਦੀ ਖਰੀਦ ਸ਼ੁਰੂ ਹੋਈ ਆ। ਲਗਭਗ 8 ਲੱਖ ਤੋਂ ਉੱਪਰ ਕਿਸਾਨ ਇਹਨਾਂ ਦਿਨਾਂ 'ਚ ਮੰਡੀ 'ਚ ਆਪਣੀ ਫਸਲ ਲੈ ਕੇ ਆਉਂਦਾ ਤੇ 1854 ਮੰਡੀਆਂ ਦਾ ਪੰਜਾਬ ਦੇ ਵਿੱਚ ਅਸੀਂ ਇੰਤਜ਼ਾਮ ਕੀਤਾ, ਜਿਨ੍ਹਾਂ ਨੂੰ ਖਰੀਦ ਕੇਂਦਰ ਦੇ ਰੂਪ ਦੇ ਵਿੱਚ ਅਸੀਂ ਕਹਿੰਦੇ ਹਾਂ। ਸੋ ਹੁਣ ਤੱਕ ਜਿਹੜਾ ਝੋਨਾ ਮੰਡੀਆਂ 'ਚ ਆਇਆ, ਉਹ 45 ਲੱਖ ਮੀਟ੍ਰਿਕ ਟਨ ਪਹੁੰਚਿਆ ਵੱਖ-ਵੱਖ ਥਾਵਾਂ ਤੋਂ। ਤੇ ਚੰਗੀ ਖੁਸ਼ੀ ਵਾਲੀ ਗੱਲ ਇਹ ਹੈ ਕਿ ਅਸੀਂ 43.5 ਲੱਖ ਮੀਟ੍ਰਿਕ ਟਨ ਜਿਹੜਾ ਹੈ ਉਹ ਮੰਡੀ 'ਚੋਂ ਖਰੀਦ ਚੁੱਕੇ ਹਾਂ, ਭਾਵ 95% ਦੇ ਲਗਭਗ। ਸੋ ਕਿਸਾਨ ਖੁਸ਼ੀ ਨਾਲ ਆ ਰਿਹਾ, ਖੁਸ਼ੀ ਨਾਲ ਵਾਪਸ ਜਾ ਰਿਹਾ। ਜਿਹੜਾ ਪਹਿਲਾਂ ਇੱਕ ਸਾਡੇ ਰਵਾਇਤ ਰਹੀ ਹੈ, ਆਮ ਸਾਡੇ ਘਰਾਂ 'ਚ ਗੱਲਾਂ ਹੁੰਦੀਆਂ ਸੀਗੀਆਂ ਵੀ ਹੁਣ ਝੋਨੇ ਦਾ ਸੀਜ਼ਨ ਆ ਗਿਆ ਤੇ ਇੱਕ ਜੀਅ ਦੀ ਪੱਕੀ ਤਿਆਰੀ ਕਰਾ ਦਿਓ, ਡਿਊਟੀ ਲਾ ਦਿਓ ਤੇ ਮੰਡੀ 'ਚ ਹਫ਼ਤਿਆਂ ਬੱਧੀ ਸੌਣੇ ਪੈਣਾ। ਹੁਣ ਉਹ ਦਿਨ ਚਲੇ ਗਏ। ਲਗਾਤਾਰ ਕਿਸਾਨ ਜੇ ਸਵੇਰੇ ਆਉਂਦਾ ਤੇ ਸ਼ਾਮ ਨੂੰ ਵਿਹਲੇ ਕਰ ਦਿੱਤਾ ਜਾਂਦਾ, ਜੇ ਸ਼ਾਮ ਨੂੰ ਮੰਡੀ 'ਚ ਆਉਂਦਾ ਤੇ ਸਵੇਰ ਨੂੰ ਵਿਹਲੇ ਕਰ ਦਿੱਤਾ ਜਾਂਦਾ। ਸੋ ਲਗਾਤਾਰ ਪੈਸਾ ਵੀ 6100 ਕਰੋੜ ਰੁਪਈਆ ਉਹਦੇ ਖਾਤੇ ਦੇ ਵਿੱਚ ਜਿਹੜੀ ਬਣਦੀ ਰਕਮ ਹੈ, ਉਹ ਮਤਲਬ ਹੁਣ ਤੱਕ ਚਲੀ ਗਈ ਆ। ਸੋ ਕਿਸਾਨ ਦੀਆਂ ਦੋ ਚਿੰਤਾਵਾਂ ਹੁੰਦੀਆਂ ਨੇ ਮੰਡੀ ਨੂੰ ਲੈ ਕੇ ਹਰ ਵਾਰ। ਪਹਿਲੀ ਤਾਂ ਉਹ ਸੋਚਦਾ ਕਿ ਮੇਰੀ ਜਿਹੜੀ ਧੀਆਂ ਪੁੱਤਾਂ ਵਾਂਗ ਪਾਲੀ ਫਸਲ ਹੈ, ਉਹ ਟਾਈਮ ਸਿਰ ਚੱਕੀ ਜਾਵੇ ਮੰਡੀ 'ਚੋਂ, ਉਹਨੂੰ ਉੱਥੇ ਜ਼ਿਆਦਾ ਦਿਨ ਨਾ ਗੁਜ਼ਾਰਨੇ ਪੈਣ। ਤੇ ਦੂਜੀ ਉਹਦੀ ਨਾਲ ਹੀ ਲੋੜ ਹੁੰਦੀ ਆ ਵੀ ਵੇਚੀ ਗਈ ਫਸਲ ਦਾ ਮੈਨੂੰ ਟਾਈਮ ਸਿਰ ਜਿਹੜਾ ਉਹ ਮੇਰੀ ਮੁਆਵਜ਼ਾ ਮਿਲ ਜਾਵੇ, ਮੇਰਾ ਉਹ ਪੈਸਾ ਮਿਲ ਜਾਵੇ, ਤਾਂ ਜੋ ਅਗਲੀਆਂ ਫਸਲਾਂ ਦੀ ਉਹ ਤਿਆਰੀ ਸਹੀ ਸਮੇਂ 'ਤੇ ਕਰ ਸਕਣ। ਸੋ ਦੋਨੇ ਹੀ ਗੱਲਾਂ ਬਹੁਤ ਸਮੂਥਲੀ ਚੱਲ ਰਹੀਆਂ ਨੇ ਤੇ ਲਗਭਗ 20 ਲੱਖ ਟਨ ਤੋਂ ਉੱਪਰ ਜਿਹੜੀ ਆ ਉਹ ਪੰਜਾਬ ਦੀਆਂ ਮੰਡੀਆਂ 'ਚੋਂ ਲਿਫਟਿੰਗ ਵੀ ਜਿਹੜੀ ਉਹ ਕੀਤੀ ਜਾ ਚੁੱਕੀ ਆ। ਸੋ ਮੈਨੂੰ ਖੁਸ਼ੀ ਆ ਅੱਜ ਮੈਂ ਕਪੂਰਥਲਾ ਮੰਡੀ 'ਚ ਆਇਆ ਔਰ ਬੜੇ ਅੱਛੇ ਪ੍ਰਬੰਧ ਨੇ। ਇੱਕ ਵੀ ਮੰਡੀ 'ਚੋਂ
ਮੰਤਰੀ ਸਾਹਿਬ,
ਸਰ, ਅਕਾਲੀ
ਮੈਂ
ਮੰਤਰੀ ਸਾਹਿਬ, ਇੱਕ ਮਿੰਟ ਜੀ ਭਾਜੀ, ਮੰਤਰੀ ਸਾਹਿਬ, ਤੁਸੀਂ ਕਿਹਾ ਕਿ ਦਾਣਾ ਦਾਣਾ ਚੁੱਕ ਹੋਊਗਾ, ਜ਼ਿਮੀਂਦਾਰ ਵੇਚ ਕੇ ਉਸ ਲਈ ਘਰੇ ਜਾਊਗਾ, 17 ਤੋਂ ਵੱਧ ਵੀ ਮੋਇਸਚਰ ਹੈਗਾ, ਖਰੀਦ ਹੋਊਗੀ।
ਇਹ ਬਾਦਲ ਸਾਹਿਬ,
ਤੁਸੀਂ ਜਾ ਕੇ ਕਿਸਾਨਾਂ ਨੂੰ ਪੁੱਛੋ, ਸਾਰਾ ਸਾਰਾ ਦਿਨ ਬੈਠ ਕੇ ਜਾ ਰਹੇ ਆ, ਕੋਈ ਹਾਲਾਤ ਨਹੀਂ ਬਦਲੇ, ਉਹੀ ਹਾਲਾਤ ਆ ਜਿਹੜੇ ਪਿਛਲੀਆਂ ਸਰਕਾਰਾਂ 'ਚ ਹੁੰਦੇ ਸੀ।
ਬਿਲਕੁਲ ਨਹੀਂ ਇਹ ਗੱਲ।
ਉਹ ਤੁਹਾਡੇ ਸਾਹਮਣੇ ਜਿਹੜੇ, ਮੇਰੀ ਗੱਲ ਸੁਣੋ, ਤੁਹਾਡੇ ਸਾਹਮਣੇ ਅਫਸਰ ਕਹਿ ਦਿੰਦੇ ਆ ਕਿ ਵੇਚ ਹੋ ਰਿਹਾ, ਆ ਹੋ ਰਿਹਾ, ਪਰ ਜ਼ਮੀਨੀ ਹਾਲਾਤ ਉਸੇ ਤਰ੍ਹਾਂ ਦੇ ਹੈਗੇ ਆ।
ਤੁਸੀਂ ਗਰਾਸ ਰੂਟ ਤੇ ਸੁਣੋ, ਸੁਣੋ ਮੇਰੀ ਦੇਖੋ, ਮੇਰੀ ਗੱਲ ਸੁਣੋ, ਮੈਂ ਪੰਜਾਬ ਦੇ 17ਵੇਂ ਜ਼ਿਲ੍ਹੇ 'ਚ ਅੱਜ ਆਇਆ, ਠੀਕ ਆ ਜੀ। ਔਰ ਮੈਂ ਅਧਿਕਾਰੀ ਸਾਹਿਬਾਨਾਂ ਕੋਲ ਰਿਪੋਰਟ ਵੀ ਲੈਂਦਾ, ਮੈਂ ਕ੍ਰਾਸ ਚੈਕਿੰਗ ਵੀ ਕਰਦਾ। ਤੁਸੀਂ ਦੇਖਿਆ ਹੋਊਗਾ ਮੈਂ ਇਕੱਲੇ ਮਜ਼ਦੂਰਾਂ ਨੂੰ ਜਾ ਕੇ ਮਿਲਦਾ, ਕਿਸਾਨਾਂ ਨੂੰ ਖੁਦ ਮਿਲਦਾ। ਮੈਂ ਆਵਾਜ਼ ਦੇ ਕੇ ਅੱਜ ਵੀ ਕਪੂਰਥਲਾ ਮੰਡੀ 'ਚ ਕਿਹਾ ਵੀ ਕੋਈ ਦਿੱਕਤ ਹੈ ਪ੍ਰੋਕਿਉਰਮੈਂਟ ਨੂੰ ਲੈ ਕੇ, ਔਰ ਪ੍ਰੋਕਿਉਰਮੈਂਟ ਨੂੰ ਲੈ ਕੇ ਦਿੱਕਤ ਕੋਈ ਨਹੀਂ ਹੈ। ਹਾਂ, ਇਹ ਸੀਜ਼ਨ ਬਹੁਤ ਵੱਡਾ ਹੁੰਦਾ ਹੈ, ਪੰਜਾਬ ਦਾ ਮਤਲਬ ਬੱਚਾ ਬੱਚਾ ਸੀਜ਼ਨ ਨਾਲ ਜੁੜਿਆ, ਕਿਤੇ ਕੋਈ ਮਾੜੀ ਮੋਟੀ ਕੋਈ ਕਮਜ਼ੋਰੀ ਰਹਿ ਸਕਦੀ ਹੈ, ਪਰ ਜਿਹੜੀ ਸਾਡੀ ਕਮਿਟਮੈਂਟ ਹੈਗੀ ਆ ਪੰਜਾਬ ਦੇ ਕਿਸਾਨਾਂ ਨਾਲ, ਦਾਣਾ ਦਾਣਾ ਚੱਕਾਂਗੇ ਭਾਵੇਂ ਮੋਇਸਚਰ ਜਿਸ ਪੱਧਰ ਦਾ ਵੀ ਹੋਵੇ, ਇਹ ਸਾਡਾ ਵਾਅਦਾ ਹੈ ਤੇ ਇਸ ਵਾਅਦੇ ਤੇ ਅਸੀਂ ਕੰਮ ਕਰ ਰਹੇ ਹਾਂ।
ਸਰ, ਅਕਾਲੀ ਸਰਕਾਰ ਵੱਲੋਂ ਜਿਹੜੇ ਤੁਹਾਡੇ ਉੱਤੇ ਐਲੀਗੇਸ਼ਨ ਲਗਾਏ ਗਏ ਆ।
ਕਿਸਾਨ ਯੂਨੀਅਨ ਆਉਣ ਵਾਲੇ ਸਮੇਂ ਦੇ ਵਿੱਚ ਟੋਲ ਪਲਾਜ਼ਾ ਦੇ ਉੱਤੇ ਧਰਨਾ ਲਾਉਣ ਜਾ ਰਹੇ, ਕੀ ਤੁਹਾਡਾ ਕਹਿਣਾ?
ਹਾਂਜੀ,
ਕਿਸਾਨ ਯੂਨੀਅਨ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਟੋਲ ਪਲਾਜ਼ਾ ਧਰਨੇ ਲਾਉਣ ਜਾ ਰਹੇ, ਕੀ ਕਹਿਣਾ ਤੁਹਾਡਾ?
ਨਹੀਂ ਮੇਰੇ ਨੋਟਿਸ 'ਚ ਨਹੀਂ ਆਇਆ।
ਸਰ, ਅਕਾਲੀ ਦਲ ਵੱਲੋਂ ਜਿਹੜਾ ਕਿ
ਲੱਗ ਰਿਹਾ।
ਮੰਤਰੀ ਸਾਹਿਬ, ਜੇ ਸ਼ੈਲਰ ਮਾਲਕਾਂ ਦੀ ਤੁਸੀਂ ਗੱਲ ਕਰਦੇ ਹੋ।
ਕਿਸਾਨਾਂ ਲਈ ਕੋਈ ਪਾਣੀ ਦਾ ਪ੍ਰਬੰਧ ਨਹੀਂ, ਕੋਈ ਰਹਿਣ ਦਾ ਪ੍ਰੋਗਰਾਮ ਇੱਥੇ ਨਹੀਂ, ਕੋਈ ਰਹਿਣ ਵਾਸਤੇ ਕੋਈ ਸੁਵਿਧਾ ਉਪਲਬਧ ਨਹੀਂ ਹੈਗੀ ਕਪੂਰਥਲਾ ਦੇ ਇੱਕ।
ਹਾਂਜੀ, ਤੇ ਟਾਈਮ ਸਿਰ ਉਹਨੂੰ ਇਹਦਾ ਭੁਗਤਾਨ ਹੋਵੇ। ਬਾਕੀ ਗੱਲਾਂ ਸਹਿਜੇ ਸਹਿਜੇ ਜੇ ਕਿਤੇ ਕੋਈ ਕਮਜ਼ੋਰੀਆਂ ਨੂੰ ਦੂਰ ਵੀ ਕਰਾਂਗੇ। ਸਾਡੀ ਡਿਊਟੀ ਦਾ ਜਿਹੜਾ ਇਸ਼ੂ ਹੈਗਾ FKR ਦਾ, ਇਹ FCI ਨਾਲ ਜੁੜਿਆ ਜੀ, ਇਹ ਕੇਂਦਰ ਸਰਕਾਰ ਨਾਲ ਜੁੜਿਆ ਸਵਾਲ ਹੈਗਾ, ਜਿਹਦੇ ਸਵਾਲ ਦੇ ਉੱਤੇ ਸਾਡੇ ਮਿਲਰਸ ਨੇ ਪਿਛਲੇ ਦਿਨਾਂ 'ਚ ਸਟ੍ਰਾਈਕ ਵੀ ਕੀਤੀ ਹੈ। ਮੈਂ 3 ਦਿਨ ਪਹਿਲਾਂ ਉਹਨਾਂ ਨੂੰ ਬੁਲਾ ਕੇ ਉਹਨਾਂ ਦਾ ਏਜੰਡਾ ਆਇਆ ਸੀਗਾ, ਉਸ ਏਜੰਡੇ ਨੂੰ ਸਮਝਿਆ। ਉਹ ਸਾਡੇ ਤੋਂ ਚਾਹੁੰਦੇ ਨੇ ਪੰਜਾਬ ਦੀ ਸਰਕਾਰ ਤੋਂ ਵੀ ਕੇਂਦਰ ਦੇ ਨਾਲ FCI ਨਾਲ ਗੱਲ ਕੀਤੀ ਜਾਵੇ ਸਾਡੇ ਸਵਾਲਾਂ ਦੇ।
ਅਕਾਲੀ ਦਲ ਵੱਲੋਂ ਜਿਹੜਾ ਕਿ ਸੁਖਬੀਰ ਬਾਦਲ ਵੱਲੋਂ ਤੁਹਾਡੀ ਸਰਕਾਰ ਦੇ ਉੱਤੇ ਮੰਡੀਆਂ ਨੂੰ ਲੈ ਕੇ ਜਿਹੜੇ ਸਵਾਲੀਆ ਨਿਸ਼ਾਨ ਲਗਾਏ ਜਾ ਰਹੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਸਵਾਲੀਆ ਨਿਸ਼ਾਨ ਤੇ ਦੱਸੋ ਕਿਹੜੇ ਆ?
ਸਰ, ਜਿਹੜਾ ਕਿ ਕਹਿ ਰਹੇ ਕਿ ਕਿਸਾਨਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ ਮੰਡੀਆਂ 'ਚ
ਮੰਡੀਆਂ 'ਚ ਜਾ ਕੇ ਲਾਈਵ ਦਿਖਾਇਆ ਉਹਨਾਂ ਨੇ ਸਾਰਾ ਕੁਝ।
ਹੁਣ
ਦਿਖਾਇਆ, ਤਾਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ ਕਿ ਜਿਹੜੇ ਸਰਕਾਰ ਦੇ ਉੱਤੇ ਸਵਾਲੀਆ ਨਿਸ਼ਾਨ ਚੁੱਕਦੇ ਪਏ ਆ?
ਮੈਂ ਗਰਾਸ ਰੂਟ ਤੇ ਖੜਾ ਤੁਹਾਡੇ ਸਾਹਮਣੇ, ਔਰ ਮੇਰੇ ਖਿਆਲ ਨਾਲ ਪੰਜਾਬ ਦੇ ਇਤਿਹਾਸ 'ਚ ਜੋ ਮੈਨੂੰ ਫੀਡਬੈਕ ਹੈ ਵੀ ਪਹਿਲਾ ਮੰਤਰੀ ਹੋਊਗਾ ਜਿਹੜਾ 18 18 19 19 20 20 ਜ਼ਿਲ੍ਹਿਆਂ 'ਚ ਜਾ ਕੇ ਲੋਕਾਂ ਨੂੰ ਮਿਲ ਰਿਹਾ, ਲੋਕਾਂ ਨਾਲ ਗੱਲਬਾਤ ਕਰ ਰਿਹਾ। ਮੈਂ ਵੀ ਗਰਾਸ ਰੂਟ 'ਤੇ ਕੰਮ ਕਰ ਰਿਹਾ। ਮੈਂ ਤੁਹਾਡੀ ਕਪੂਰਥਲਾ ਮੰਡੀ 'ਚ ਕਿਸਾਨਾਂ ਨੂੰ ਪੁੱਛਿਆ, ਹੁਣ ਮੈਂ ਗੋਇੰਦਵਾਲ ਸਾਹਿਬ ਪੁੱਛ ਕੇ ਆਇਆ, ਉਸ ਤੋਂ ਪਹਿਲਾਂ ਤਰਨਤਾਰਨ ਪੁੱਛ ਕੇ ਆਇਆ। ਪ੍ਰੋਕਿਉਰਮੈਂਟ ਨੂੰ ਲੈ ਕੇ ਪੰਜਾਬ ਦੀ ਮੰਡੀ 'ਚ ਕਿਤੇ ਵੀ ਕਿਸਾਨ ਦੀ ਰਿਜ਼ੈਂਟਮੈਂਟ ਨਹੀਂ।
ਠੀਕ ਹੈ ਸਰ।
ਪਰ ਸਵੇਰੇ ਝੋਨਾ ਜਦੋਂ ਜ਼ਿਮੀਂਦਾਰ ਲੈ ਕੇ ਆਉਂਦਾ, ਸਵੇਰੇ ਫੋਲ ਦਿੰਦੇ ਆ, ਚਾਹੇ ਸੁੱਕਾ ਹੋਵੇ ਉਹ ਫੋਲ ਦਿੰਦੇ, ਕਹਿੰਦੇ ਗਿੱਲਾ ਵਾ।
ਇੱਕ ਮੈਂ ਜਨਰਲੀ ਅਪੀਲ ਕਰਦਾ ਪੰਜਾਬ ਦੇ ਕਿਸਾਨਾਂ ਨੂੰ, ਦੋ ਮੇਰੀਆਂ ਅਪੀਲਾਂ ਨੇ, ਹੰਬਲ ਰਿਕੁਐਸਟ ਹੈ ਮੇਰੀ ਉਹਨਾਂ ਨੂੰ। ਇੱਕ ਤਾਂ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਆਪਾਂ ਸਾਰਿਆਂ ਨੇ ਇਸੇ ਵਾਤਾਵਰਨ 'ਚ ਸਾਹ ਲੈਣਾ। ਦੂਸਰੀ ਮੇਰੀ ਬੇਨਤੀ ਹੈ ਵੀ ਕਾਹਲੀ ਨਾ ਕੀਤੀ ਜਾਵੇ, ਫਸਲ ਨੂੰ ਸਵਾਰ ਕੇ ਥੋੜ੍ਹਾ ਜਿਹਾ ਮੰਡੀ 'ਚ ਲੈ ਕੇ ਆਉਣ, ਤਾਂ ਜੋ ਇੱਥੇ ਉਹਨਾਂ ਦਾ ਸਮਾਂ ਵੇਸਟ ਨਾ ਹੋਵੇ। ਸਾਡੇ ਵੱਲੋਂ ਉਹਨਾਂ ਨੂੰ ਗਰੰਟੀ ਹੈ ਵੀ ਕੱਲਾ ਕੱਲਾ ਦਾਣਾ ਪੰਜਾਬ।
ਦਲ ਦੇ ਆਗੂ ਉਹਨਾਂ ਨੇ ਕਿਹਾ ਕਿ ਮੇਰੇ ਤੋਂ ਇੱਕ ਹੋਰ minister ਦੀ ਵੀਡੀਓ ਆ ਗਈ ਆ, ਮੈਂ ਥੋੜੇ ਦਿਨਾਂ 'ਚ ਨਸ਼ਰ ਕਰ ਦੂੰਗਾ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਅੰਦਰ ਅਕਾਲੀ ਦਲ ਕਾਂਗਰਸ ਦੀ ਜ਼ਮੀਨ ਖਿਸਕੀ ਪਈ ਹੈ। ਸੋ ਜਿਸ ਸਾਇੰਟੀਫਿਕ ਵੇ ਦੇ ਨਾਲ, ਜਿਸ ਐਨਰਜਿਕ ਢੰਗ ਦੇ ਨਾਲ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਕੰਮ ਕਰ ਰਹੇ ਆ, ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੈ ਕਿ ਇਸ ਕਿਸਮ ਦੀ ਸਰਕਾਰ ਜਾਂ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੂੰ ਮਿਲਿਆ ਜਿਹੜਾ 16-16 ਘੰਟੇ ਕੰਮ ਕਰਦਾ। ਸੋ ਕੌਣ ਕੀ ਕਹਿ ਰਿਹਾ, ਇਹ ਤਾਂ ਉਹਨਾਂ ਦੀ ਆਪਣੀ ਡਿਊਟੀ ਹੈਗੀ ਆ, ਆਪਣਾ ਉਹਨਾਂ ਦਾ ਅਖਲਾਕ ਆ, ਆਪਣੀ ਉਹਨਾਂ ਦੀ ਮਾਰਲ ਡਿਊਟੀ ਉਹ ਕਹਿੰਦੇ ਆ, ਪਰ ਪੰਜਾਬ ਦੇ ਲੋਕ ਪੰਜਾਬ ਦੀ ਸਰਕਾਰ ਦੇ ਕੰਮਾਂ ਤੋਂ ਸੰਤੁਸ਼ਟ।
ਸਰ, ਜਿਹੜਾ ਕਿ ਖਹਿਰੇ ਵੱਲੋਂ ਤੁਹਾਡੇ ਉੱਤੇ ਜਿਹੜਾ ਕਿ ਕਮੈਂਟ ਕੀਤਾ ਗਿਆ, ਉਹਨੂੰ ਕੀ ਕਹਿਣਾ?
ਕੋਈ ਬੰਦੇ ਦਾ ਨਾਂ ਲੈ ਯਾਰ ਤੂੰ।